ਦੀ ਪਿੰਡ ਤੋਂ ਬਾਅਦ ਇਸ ਪਿੰਡ ਦਾ ਟੁੱਟਿਆ ਚੈਨਲ ਸਿੱਧਾ ਸੰਪਾਦਕ ਪ੍ਰਸ਼ਾਸਨ ਅਤੇ ਸਰਕਾਰ ਨੂੰ ਫੋਲ ਬਣਾਉਣ ਦੀ ਲੋਕ ਕਰ ਰਹੇ ਅੱ삐 ਪਿੰਡ ਬਸੀ ਗੁਲਾਮ हुसैन ਵਿੱਚ ਬਸਾ ਤੋਂ ਬਾਅਦ ਤਬਾਹੀ ਦਾ ਮੰਜ਼ਰ ਸਾਹਿਬ ਜੀ ਕੀ ਨਾਮ ਆ ਤੁਹਾਡਾ ਕਿਹੜਾ ਪਿੰਡ ਆ ਜੀ ਮੈਂ ਪਿੰਡ ਬਰਾਬਸੀ ਗੁਲਾਮ ਸਰ ਦਾ ਨਾਮ ਮੇਰਾ ਤਰਲੋਚ ਸਿੰਘ ਆ ਤਰਲੋਚ ਸਿੰਘ ਜੀ ਇਹ ਕਿਦਣਕ ਦਾ ਵਾਕਿਆ ਤੇ ਕੀ ਮੁਸ਼ਕਲ ਆ ਰਹੀਆਂ ਜੀ ਇਹ ਜੀ ਕੱਲ ਦਾ ਹੀ ਵਾਕਿਆ ਹੈਗਾ ਜੀ ਕੱਲ ਸਵੇਰ ਤੜਕੇ ਤੜਕੇ ਪਾਣੀ ਮੀਂਹ ਬਾਰਿਸ਼ ਹੋਈ ਆ ਉਸ ਦਾ ਹੈਗਾ ਹੈਗਾ ਵਾਕਿਆ ਹੈਗਾ ਜੀ ਤੇ ਉਹ ਤਾਂ ਪਹਿਲਾਂ ਪਾਣੀ ਥੋੜਾ ਥੜਾ ਫਿਰ ਜ਼ਿਆਦਾ ਪਹਿਲਾਂ ਵੀ ਆਉਂਦਾ ਰਿਹਾ ਪਾਣੀ ਇਦਾਂ ਹੀ ਤੇ ਪਹਿਲਾਂ ਵੀ ਦੋ ਤਿੰਨ ਵੇ ਰੋੜ ਚੁੱਕੀ ਹੈਗੀ ਆ ਚਾਹੀਦਾ ਤਾਂ ਸਿਰੇ ਪੋਲ ਪੈਣਾ ਇੱਥੇ ਛੋੜੀ ਪੋਲੀ ਹੈਗੀ ਹੈ ਜਿੱਦਾ ਮਰ ਗਈ ਹੈਗਾ ਸਿੰਗਲ ਆ ਤਾਂ ਜੋ ਹੁਣ ਵੀ ਦੁਬਾਰਾ ਵੀ ਬਣਾਉਣਗੇ ਕਾਜ ਦਾ ਰੋੜਨਾ ਰੋੜਨਾ ਜਿੱਦਾ ਪਾਣੀ ਪਿੱਛੇ ਆਉਂਦਾ ਹੈਗਾ ਹੈਗਾ ਪਰ ਇਹਦਾ ਮਤਲਬ ਚਾਹੀਦਾ ਪੋਲ ਨਾਲ ਉੱਤ ਬਗੈਰ ਨਹੀਂ ਹੈ ਕਿ ਯਾਰਾ ਹੋਣਾ ਚਾਹੀਦਾ ਠੀਕ ਹੈ ਜੀ ਤਾਂ ਇੱਥੇ ਤਾਂ ਹੈਗਾ ਚਲੋ ਇਹ ਤਾਂ ਹੈਗਾ ਚਲੋ ਪਾਣੀ ਆਉਂਦਾ ਪਿਆ ਇੱਕ ਵਾਰ ਨਹੀਂ ਪਹਿਲਾਂ ਤਿੰਨ ਚਾਰ ਵਾਰ ਰੋੜ ਚੁੱਕੀ ਹੈਗੀ ਆ ਪਰ ਪਤਾ ਸਾਰਿਆਂ ਨੂੰ ਹੈਗਾ ਵੀ ਕਾਹਦੇ ਇਹ ਰੋੜ ਦੀ ਕਾਹਦੇ ਹੈਗੀ ਦੁਬਾਰਾ ਕਾਹਦੇ ਪਰ ਪੋਲ ਨਾ ਬਣਾਉਣ ਦੀ ਬਜਾ ਵੀ ਇਹਨਾਂ ਨੂੰ ਪਤਾ ਹੀ ਨਹੀਂ ਪਤਾ ਕਿ ਕਿਹੜਾ ਨਿਆਣੇ ਹੈਗੇ ਸਾਰਿਆਂ ਨੂੰ ਪਤਾ ਕਿ ਇਹਨਾਂ ਦੀ ਕੋ ਲੋੜ ਨਹੀਂ ਹੈਗੀ ਪੋਲ ਬਣਾਉਣ ਸਭ ਕੁਝ ਹੋ ਜਾਂਦਾ ਸਹੀ ਉਹ ਚੱਕਰ ਨਹੀਂ ਹੁੰਦਾ ਪੋਲ ਬਣਾਦਾਂ ਉਹ ਚ ਕੀ ਹੋ ਜਾਂਦਾ ਸਹੀ ਹੁਣ ਨਹੀਂ ਬਣਾਉਣਾ ਬੱਕਰੀ ਜੀ ਦੀ ਮਰਜ਼ੀ ਬਣਾਈ ਇਹਨਾਂ ਨੇ ਤੇ ਬਾਕੀ ਜਿਹੜਾ ਮਟੀਰੀਅਲ ਪਾਇਆ ਮੈਨੂੰ ਲੱਗਦਾ ਸਰੀਆ ਵੀ ਨਹੀਂ ਪਾਇਆ ਤੇ ਸੈਲਫ ਸਲੈਬ ਸੈਲਫ ਥੱਲੇ ਪਈ ਪੂਰੀ ਦੀ ਤੁਹਾਡਾ ਸਲੇਬ ਪਈ ਹੈ ਕੋਈ ਮਰ ਜਾਨ ਹੋਵੇ ਵਿੱਚ ਫੇਰੀ ਆ ਤੇ ਹੁਣ ਕਰਨਗੇ ਕੱਲ ਕਹਿ ਕੇ ਵੀ ਗਏ ਹੈਗੇ ਚਲੋ ਐਮਪੀ ਸਾਹਿਬ ਵੀ ਆਏ ਹੈਗੇ ਐਮਐਲਏ ਸਾਹਿਬ ਵੀ ਸਾਫ ਕਹਿ ਐਮਐਲਏ ਸਾਹਿਬ ਚਲੋ ਕਹਿ ਸਾਰੇ ਗੱਲ ਕਰ ਗਏ ਪਰ ਕਰਨ ਜਿਹੜਾ ਕਰੂਗਾ ਤਾਂ ਉਹਦੀਆਂ ਗੱਲਾਂ ਆ ਜਿਹੜਾ ਕਰੂਗਾ ਪਰ ਫਿਰ ਜੇ ਸਾਣਾ ਹੁਣ ਪਾਣੀ ਚੱਲਦਾ ਪਿਆ ਪਰ ਹੁਣ ਮੌਕੇ ਦਾ ਹਾਲ ਕੁਛ ਨਹੀਂ ਕਿੰਨਾ ਚਿਕਰ ਪਾਣੀ ਨਹੀਂ ਹਟਦਾ ਤੋੜਾ ਚਿਕਰ ਕਰਾ ਉਹ ਕਰਨ ਕਾ ਹੋਊਗਾ ਕਿਥੋਂ ਹੁਣ ਆਪਣੇ ਲੈਵਲ ਤੇ ਆ ਚਲੋ ਸੈਲਫੋਨ ਕਾ ਗੱਲ ਕਰਦੇ ਜਿਹੜਾ ਸਲੇਬ ਹੀ ਥੱਲੇ ਸਿੱਟ ਕੇ ਚਲੋ ਪੈਦਲ ਨਿਕਲ ਜੁਗਾ ਰਸਤਾ ਮਾੜਾ ਮੋਟਾ ਹੋ ਜੀਵੇ ਪਰ ਮੈਨੂੰ ਲੱਗਦਾ ਨਹੀਂ ਜੇ ਇਸ ਦਿਨ ਵੀ ਇਹ ਹੋਊਗਾ ਪੈਦਲ ਪੈਦਲ ਵਾਲਾ ਕਿ ਹੋਊਗਾ ਹਰ ਸਾਲ ਕਿਹਾ ਜਾਂਦਾ ਤਰੋਚੰਦ ਜੀ ਕਿ بارشਾਂ ਨਾਲ ਹੜਾ ਨਾਲ ਨਿਕਸਮ ਦੇ ਤਿਆਰੀਆਂ ਮੁਕੰਮਲ ਹੋ ਗਈਆਂ ਤੇ ਹਰ ਸਾਲ ਇਹ ਮੁਸ਼ਕਲਾਂ ਦਾ ਆਉਣਾ ਤੁਹਾਡੇ ਪਿੰਡ ਦੀਆਂ ਸਾਰੀਆਂ ਸੜਕਾਂ ਸਰਪੰਚ ਸਾਹਿਬ ਕਹਿੰਦੇ ਪਿਆ ਵੱਡਾ ਨੂੰ ਰਾਹ ਹੀ ਕੋਈ ਨਹੀਂ ਕੀ ਲੱਗਦਾ ਤਿਆਰੀਆਂ ਕਿੰਨੀਆਂ ਕਰਨ ਦਾ ਬਲ ਦਿਖਾਈ ਦੇ ਉਹ ਗੱਲ ਤੇ ਸਾਰੇ ਕਹਿੰਦੇ ਪਏ ਆ ਪਤਾ ਤਾਂ ਸਾਨੂੰ ਵੀ ਅਸੀਂ ਵੀ ਇੱਥੇ ਦੇ ਸਰਪੰਚ ਸਾਹਿਬ ਵੀ ਇੱਥੇ ਦੇ ਹੋਣ ਦੇ ਵੀ ਪਹਿਲੇ ਸਾਰੇ ਇੱਥੇ ਦੇ ਹੈਗੇ ਆ ਕਿ ਸੜਕਾਂ ਕਾਹਦੇ ਟੁੱਟਦੀਆਂ ਪਈਆਂ ਤੁਹਾਨੂੰ ਵੀ ਪਤਾ ਸਾਨੂੰ ਵੀ ਪਤਾ ਹੈਗਾ ਜਦ ਹੁਣ ਇੱਕ ਚੀਜ਼ ਹੈ ਸਮੁੰਦਰ ਵਿੱਚ ਪੁਲ ਬਣਾਉ ਇੱਕਾ ਉੱਥੇ ਪਸਾਬ ਕੋ ਕਰਦੇ ਹੈਗੇ ਆ ਪਾਣੀ ਰੈਗੂਲਰ ਚੱਲਦਾ ਬੰਦ ਨਹੀਂ ਕਰਦੇ ਸਭ ਕੁਝ ਕਰਦੇ ਸੀ ਬਾਹਰ ਰਹਿ ਸਕੋ ਕੀਤਾ ਪਰ ਉੱਥੇ ਨਹੀਂ ਰੁੜਦਾ ਇੱਥੇ ਕਹਿੰ ਕਿਉਂ ਰੁੜ ਜਾਂਦਾ ਹੈਗਾ ਇਹ ਇੱਕ ਵਾਰ ਇਹ ਨਹੀਂ ਬਹੁਤ ਵਾਰੀ ਹੋ ਚੁੱਕਾ ਹੈ ਗਿਣਤੀ ਕੋਈ ਨਹੀਂ ਕਿੰਨੀ ਵਾਰੀ ਹੋ ਚੁੱਕਾ ਠੀਕ ਆ ਸਾਡੇ ਲੋਕਾਂ ਨੂੰ ਪੈ ਰਿਹਾ ਹਾਂ ਬਹੁਤ ਸਾਹਮਣੇ ਤੁਹਾਡੇ ਹਾਂ ਦੇਖੋ ਮੈਂ ਤਦ ਪੇ ਥੱਲੇ ਦਾ ਲਾਂਗੇ ਕਿ ਐ ਜਾਣਾ ਕੰਮ ਜਾਣਾ ਕਿੱਥਾ ਕਿੱਦਾਂ ਕਰਾਂਗੇ ਦੱਸੋ ਪਹਿਲਾਂ ਹੂੰ ਪਰ ਕਰਕੇ ਨਹੀਂ ਰਾਜੀ ਕੋਈ ਨਾ ਉਸ ਤਰੀਕੇ ਦਾ ਹੋਣਾ ਚਾਹੀਦਾ ਪੋਲ ਪੈਣਾ ਹੈ ਅਸਲ ਜੇ ਫਿਰ ਫਿਰ ਪਮਾ ਕੁਝ ਹੋਊ ਪੱਕਾ ਹਲ ਪੋਲੇ ਆ ਕੱਲ ਐਮਪੀ ਸਾਹਿਬ ਵੀ ਆਏ ਸੀ ਉਹਨਾਂ ਨੇ ਵੀ ਇਹ ਕਿਹਾ ਕਿ ਪੱਕਾ ਹਲ ਪੋਲੇ ਆ ਰਿਟੇਨਿੰਗ ਵਾਲ ਲੱਗੇ ਫਿਰ ਹੋਣਾ ਉਦੋਂ ਉੱਤ ਬਗਾਰ ਨਹੀਂ ਹੋਣਾ ਜੀ ਇਹ ਜੀ ਕਾਜਵੇ ਬਣਦਾ ਫਿਰ ਕਾਜਵੇ ਤਾਂ ਸਰ ਉਹੀ ਵਾਲ ਕਾਜਵੇ ਖਾਰ ਪੀ ਜਾਂਦੀ ਹੈਗੀ ਆ ਪਾਣੀ ਇੱਥੋਂ ਨਹੀਂ ਹੋ ਜਿੱਦਾਂ ਪਾਣੀ ਜਾਂਦਾ ਪਿਆ ਕਾਜਵੇ ਕਿੰਨਾ ਕੋਹ 2-4 ਕੋਟ ਥੱਲੇ ਤੱਕ ਕੋਈ ਬੇਸ ਹੋ ਗਈ ਜਿਹੜੀ ਹੋਗੀ ਤੇ ਰੇਤਾ ਨਿਕਲ ਕੇ ਥੱਲੇ ਫੇਰ ਮੁੜ ਕੇ ਵੀ ਕਾਜਵੇ ਵੀ ਰੋੜੇ ਜਿੱਥੇ ਖੜੇ ਸੀ ਮੌਕੇ ਤੇ ਖੜੇ ਹੀ ਹੈਗੇ ਆ ਇਸ ਟਾਈਮ ਆ ਵੀ ਸਾਹੀ ਪਿੰਡ ਦਾ ਨੁਕਸਾਨ ਆ ਪਿਆ। ਰਾਜੀ ਦੇ ਬਿਲਕੁਲ ਨਾਲ ਚੋ ਪਿਆ। ਸਾਰੇ ਤਾਂ ਕੁਦਰਤੀ ਚਲੋ ਇਧਰ ਨੂੰ ਹੋ ਗਿਆ ਨਾਲੇ ਉਧਰਲੇ ਪਾਸੇ ਤਾਂ ਪਿੰਡ ਸਾਡਾ ਪਿੰਡ ਜੰਨਾ ਇਧਰਲੇ ਪਾਸੇ ਉਧਰਲੇ ਪਾਸੇ ਹੋ ਜਾਣਾ ਸਹੀ ਪਿੰਡ ਦਾ ਨੁਕਸਾਨ ਸਾਰਾ ਇਹ। ਬੜਾ ਨੁਕਸਾਨ ਨੂੰ ਕੋਈ ਬਚਾਅ ਹੋ ਗਿਆ। ਹਾਂ ਉਹ ਤਾਂ ਫਿਗਰ ਪੈ ਇਧਰ ਨੂੰ ਹੋ ਗਿਆ ਕਰਕੇ ਬਚਾਅ ਹੋ ਗਿਆ। ਉੱਦ ਦਾ ਹੋਰ ਕੋਈ ਅਦਰ ਰਜ ਕੁਛ ਨਹੀਂ। ਕੀ ਮੰਗ ਅਪੀਲ ਕੀ ਕਰਦੇ? ਮੰਗ ਤਾਂ ਬੇਥੇ ਜਰਾ ਪੋਲ ਪੈਣਾ ਚਾਹੀਦਾ ਹੋਰ ਤਾਂ ਕੋਈ ਸ਼ਾਲ ਨਹੀਂ ਹੈਗੀ। ਹਾਂਜੀ ਪਤਰੀ ਕੀ ਨਾਮ ਆ ਤੁਹਾਡਾ ਜੀ? ਸੁਖਜਿੰਦਰ ਸਿੰਘ ਸਰਪੰਚ ਬਸੀ ਗਲੌਂਸਰ। ਠੀਕ ਹੈ ਜੀ। ਕਿ ਤੋ ਤੁਹਾਨੂੰ ਕੰਟਾ ਦਿੱਕਤ ਆ ਰਹੀ ਸੀ ਪ੍ਰਸ਼ੰਨੀ ਆ ਗਈ ਸੀ ਸਰ ਦਿੱਕਤ ਤੁਹਾਨੂੰ ਪਤਾ ਹੈ ਜੀ ਬਹੁਤ ਜ਼ਿਆਦਾ ਮੀਂਹ ਹੋਇਆ ਪਰਸੋਂ ਪੇ ਆ ਜਿਹੜਾ ਜੀ ਉਹਦੇ ਨਾਲ ਜ਼ਿਆਦਾ ਮੀਂਹ ਹੋਣ ਕਰਕੇ ਚੋ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ ਜਿਹਦੇ ਨਾਲ ਸਾਡਾ ਕਾਜਬੇਾਰ ਸਾਰਾ ਟੁੱਟ ਗਿਆ ਸੜਕ ਵੀ ਡੈਮੇਜ ਹੋ ਗਈ ਹੈ ਜਿਸ ਕਾਰਨ ਪਿੰਡ ਵਾਸੀ ਨੂੰ ਬਹੁਤ ਜ਼ਿਆਦਾ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਜੀ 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 ਕਿਉਂਕਿ ਇਹ ਸਾਡਾ ਮੇਨ ਰੋਡ ਆ ਸਾਰਾ ਕਿਉਂ ਇਹਦੇ ਸਾਰਾ ਪਿੰਡ ਇਸ ਰੋਡ ਤੇ ਹੀ ਚੱਲਦਾ ਜੀ ਕਿਉਂ ਜੇ ਇਸ ਕਰਕੇ ਸਾਨੂੰ ਜ਼ਿਆਦਾ ਬੱਚੇ ਸਾਡੇ ਸਕੂਲ ਜਾਂਦੇ ਆ ਬੱਚਾ ਵਾ ਤੇ ਦਿੱਕਤ ਆ ਬਜ਼ੁਰਗਾਂ ਹਰ ਬੰਦੇ ਵਾਸਤੇ ਦਿੱਕਤ ਆ ਸਾਡ ਸਾਨੂੰ ਇਸ ਕਰਕੇ ਬਹੁਤ ਜਿਆਦੀ ਇਹ ਪ੍ਰੋਬਲਮ ਆਏ ਮੇਨ ਰੋਡ ਆ ਸਾਡਾ ਜਿਹੜਾ ਇਹ ਇਹ ਰੋਡ ਜਾਂਦਾ ਪਿਆ ਮਾਤਾ ਚੰਤਪੁਰਨੀ ਮੇਲਾ ਵਾਸਤੇ ਵੀ ਯੂਜ਼ ਹੁੰਦਾ ਸਾਰੀ ਟ੍ਰੈਫਿਕ ਇੱਥੋਂ ਲੰਘਦੀ ਆ ਕਿਉਂਕਿ ਪੈਦਲ ਦੇ ਆਧਾਰ ਤੇ ਸਾਰੇ ਕਰ ਦੇਣਾ ਚਾਹੀਦਾ ਕਿਉਂਕਿ ਪ੍ਰਸ਼ਾਸਨ ਨੂੰ ਵੀ ਮੈਂ ਤਾਂ ਇਹ ਅਪੀਲ ਕਰਦਾ ਜਿੰਨਾ ਜਲਦੀ ਜਲਦੀ ਹੋਵੇ ਸਾਡਾ ਇਹ ਜਿਹੜਾ ਬਤੌਰ ਸਰਪੰਚ ਕੋ ਗੱਲ ਹੋਈ ਡੀਸੀ ਸਾਹਿਬ ਨਾਲ ਜਾ ਕੇ ਹਾਂਜੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਸੀ ਸਰ ਜੀ ਜੀ ਡੀਸੀ ਸਾਹਿਬ ਨਾਲ ਵੀ ਹੋਈ ਸੀ ਡਾਕਟਰ ਰਾਜਕਮਾਰ ਚੱਬੇ ਵਾਲ ਵੀ ਆਏ ਸੀ ਅਰੋੜਾ ਸਾਹਿਬ ਵੀ ਆਏ ਸੀ ਸਾਰਿਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਿੰਨਾ ਜਲਦੀ ਤੋਂ ਜਲਦੀ ਹੋਵੇਗਾ ਤੁਹਾ ਕਿ ਸਾਡਾ ਇਹ ਕਾਜਬੇ ਇਹ ਰੋਡ ਸਾਨੂੰ ਚਾਲੂ ਕਰਾ ਕੇ ਦਿੱਤਾ ਜਾਵੇ ਕਿ ਸਾਡੇ ਬੱਚਿਆਂ ਨੂੰ ਰਸਦਾ ਆਵੇ ਕਿ ਸਕੂਲੇ ਜਾਣ ਦਾ ਬਹੁਤ ਔਖਾ ਹੋ ਜਾਂਦਾ ਜੀ ਤੇ ਸਰਦਾਰ ਸਾਹਿਬ ਪਿਕਟਾੜੀਆਂ ਦੇ ਕਹਿ ਸਕਦੇ ਕਿ ਪਿੰਡ ਦਾ ਇੱਕ ਤਰ੍ਹਾਂ ਨਾਲ ਸੰਪਰਕ ਸਿੱਧਾ ਸੰਪਰਕ ਟੁੱਟ ਗਿਆ ਹਾਂ ਉਹ ਤਾਂ ਨੇਚਰਲੀ ਆ ਸਾਰੇ ਟੁੱਟੇ ਗਿਆ ਜਿੰਨੇ ਵੀ ਸਾਡੇ ਰੋਡ ਸਭ ਡੈਮੇਜ ਆ ਜੀ ਸੈਡਾ ਉਹ ਤੇ ਸ਼ਰਿਆਵਾਂ ਮਾਰਦਾ ਤੁੰਦੀ ਆ ਪਈ ਆ ਦੋ ਦਿਨ ਪਹਿਲਾਂ ਵੀ ਵਾਰਦਤ ਹੋਈ ਆ ਉਹ ਤੋਂ ਪਹਿਲਾਂ ਵੀ ਵਾਰਦਤ ਹੋਈ ਆ ਜਿੰਨੇ ਵੀ ਸਾਡੇ ਰੋਡ ਆ ਕੋਈ ਵੀ ਕੋਈ ਰੋਡ ਵੀ ਇੱਕ ਵੀ ਕੋਈ ਸਹੀ ਨਹੀਂ ਕਿਹਾ ਜਾ ਸਕਦਾ ਆਦਮ ਵਾਲਾ ਰੋਡ ਉਹ ਵੀ ਸਾਡਾ ਲਿੰਕ ਟੁੱਟਿਆ ਆ ਜੀ ਜਿਹੜਾ ਅੰਦਰ ਇਹ ਤਾਂ ਉਹ ਵੀ ਘਟ ਜਾਂਦਾ ਪਰ ਉਹ ਤਾਂ ਵੈਸੇ ਹੀ ਖੜਦਾ ਸਾਰਕ ਬੰਦਿਆਂ ਨੂੰ ਪਤਾ ਹੈ ਸਾਈਡਾਂ ਤੇ ਕਿੰਨੇ ਕਾਸ ਬੂਸ ਕਿੰਨੇ ਬੂਟੇ ਆਲਦੜੋ ਗਈ ਉਹ ਤੋਂ ਨੰਗਣਾ ਬਹੁਤ ਔਖਾ ਹੈ ਬੱਚੇ ਜਾ ਹੀ ਨਹੀਂ ਸਕਦੇ ਜੀ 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 ਸਾਡਾ ਇਹ ਰੋੜੇ ਕਸੋੜਾ ਖੋ ਸੇਫ ਸੀਗਾ ਜਿਹੜਾ ਇਹ ਬਿਲਕੁਲ ਡੈਮੇਜ ਹੋ ਗਿਆ ਪ੍ਰਸ਼ਾਸਨ ਨੂੰ ਇਹ ਅਪੀਲ ਆ ਜਲਦੀ ਤੋਂ ਜਲਦੀ ਤੁਹਾਨੂੰ ਇਹ ਕਰਵਾ ਕੇ ਦਿੱਤਾ ਜਾਵੇ ਕੋਈ ਪਿੰਡ ਵਾਲਾ ਨੂੰ ਰਾਹਤ ਮਿਲੇ ਲੋਕ ਹੁਣ ਵਾਪਸ ਵੀ ਬਹੁਤ ਜਾ ਰਹੇ ਖੱਜਲ ਉਹ ਤਾਂ ਹੈ ਹੀ ਆ ਸਰ ਉਹ ਤਾਂ ਕਿੰਨਾ ਘੁੰਮ ਕੇ ਜਾਣਾ ਪਊਗਾ ਜੇ ਲੇ ਉਧਰ ਜਾਂਦੇ ਉਧਰ ਵੀ ਪਾਣੀ ਖੜਾ ਲੱਗ ਲੱ ਪਾਣੀ ਹੁੰਦਾ ਉਥੇ ਵੀ ਬਹੁਤ ਨੰਗਣਾ ਔਖਾ ਹਾਲੀਪਾ ਦੇ ਕੀ ਨਾਮ ਆ ਜੀ ਮੇਰਾ ਨਾਮ ਪ੍ਰਵੀਨ ਸੈਣੀ ਜੀ ਹਾਂ ਜੀ ਇਸ ਪੰਚਾਇਤ ਹਾਂ ਜੀ ਮੈਂ ਪੰਜ ਬਸੇ ਗ੍ਰਾਮ ਦਾ ਹਾਂ ਜੀ ਠੀਕ ਹੈ ਜੀ ਇਹ ਪਾਜੀ ਕਿੰਨੇ ਦਾ ਵਾਕਿਆ ਤੇ ਕੀ ਇਹ ਪਾਜੀ ਕੱਲ ਪਾਣੀ ਆਇਆ ਜੀ ਸਵੇਰੇ 8:00 ਵਜੇ ਨਾ ਕਾਫੀ ਪਾਣੀ ਆਇਆ ਥੇ ਜੋ ਉਹ ਚੋ ਆਨ ਕਰਕੇ ਸਾਰਾ ਇਹ ਰੈਪ ਟੁੱਟ ਗਿਆ ਜੀ ਉਧਰੋਂ ਵੀ ਸੜਕ ਵੀ ਟੁੱਟੀ ਹੋ ਪਾਲੇ ਪਾਸੇ ਵਾਲੇ ਜੀ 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 ਉਹਦੇ ਨਾਲ ਕਾਫੀ ਨੁਕਸਾਨ ਹੋਇਆ ਜੀ ਸਾਡਾ ਪਿੰਡ ਦਾ ਮਤਲਬ ਟੋਟਲੀ ਮਤਲਬ ਇਹਨਾਂ ਸੰਪਰਕ ਸ਼ਹਿਰ ਨਾਲ ਟੁੱਟ ਗਿਆ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ ਜੀ ਸਕੂਲ ਦੇ ਬੱਚੇ ਜੀ ਗਏ ਨਹੀਂ ਅੱਜ ਕੋਈ ਐਮਰਜੈਂਸੀ ਜਿਦਾ ਹੋ ਕਦੇ ਲੇਡੀਜ਼ ਨੂੰ ਪ੍ਰੈਗਨancies ਦਾ ਕੋਈ ਹੋ ਜਾਵੇ ਚੱਕਰ ਕੋਈ ਕੋਈ ਮਿਸ ਹੈਪਨਿੰਗ ਹੋਵੇ ਕੋਈ ਨਹੀਂ ਜਾ ਸਕਦਾ ਸੰਪਰਕ ਪੂਰਾ ਟੁੱਟਾ ਜਾ ਦੇ ਪਿੰਡ ਦਾ ਵਧੂ ਬੜੀ ਪੰਜ ਆ ਰਹੀ ਵਧੂ ਇਦਾਂ ਜੀ ਜਿੱਦਾਂ ਪਸ਼ੂ ਆਵਾਰਾ ਪਸ਼ੂ ਆ ਕੇ ਇੱਥੇ ਰਹਿੰਦੇ ਸੀਗੇ ਉਹ ਚੋ ਆਨ ਕਰਕੇ ਉਹ ਵਿਚਾਰੇ ਵਿੱਚੇ ਡੁੱੜ ਕੇ ਇੱਥੇ ਮਰੇ ਪਏ ਆ ਜੀ ਹਾਂ ਜੀ ਤੇ ਪ੍ਰਸ਼ਾਸਨ ਨਾਲ ਕੋਈ ਕੋਈ ਤੁਹਾਡਾ ਤਾਲ ਪ੍ਰਸ਼ਾਸਨ ਨਾਲ ਕੱਲ ਡਾਕਟਰ ਰਾਜਕੁਮਾਰ ਜੀ ਆਏ ਸੀਗੇ ਜੀ ਉਸ ਤੋਂ ਬਾਅਦ अरोड़ा ਜੀ ਵੀ ਆਏ ਸੀਗੇ ਉਹਨਾਂ ਨੇ ਸਹਾਵਾਸ਼ਨ ਦਿੱਤਾ ਗਿਆ ਅਸੀਂ ਜਲਦਤ ਜਲਦੇ ਪੂਰਾ ਕਰਕੇ ਦਵਾਗੇ ਠੀਕ ਹੈ ਜੀ ਤੇ ਜਿਹੜੇ ਹੋਰ ਰਸਤੇ ਤਕਰੀਬਨ ਕਹਿੰਦੇ ਉਹ ਵੀ ਸਾਰੇ ਡੈਮੇਜ ਹੋ ਗਏ ਹੋਰ ਰਸ ਕੋਈ ਉਧਰ ਜੇ ਬੰਦਾ ਜਾ ਹੀ ਨਹੀਂ ਸਕਦਾ ਜੇ ਜਾਓਗੇ ਤਾਂ ਆਪਣੀ ਜਾਨ ਮਾਲ ਦਾ ਉਹਨੂੰ ਨੁਕਸਾਨ ਹੀ ਆ ਤੁਹਾਨੂੰ ਪਹਿਲਾਂ ਵੀ ਸਰਪੰਚ ਸਾਹਿਬ ਨੇ ਦੱਸਿਆ 2-3 5 ਦਿਨ ਪਹਿਲਾਂ ਹੀ ਮਿਸ ਹੈਪਨਿੰਗ ਹੋ ਗਈ ਹਟਿਆ ਜੀ ਰਾਤ ਨੂੰ 9:30 10:00 ਵਜੇ ਬੰਦੇ ਦੇ ਕਿਰਪਾਨਾ ਮਾਰ ਕੇ ਕੋਈ ਲੁੱਟਖੋ ਕੀਤੀ ਹੈ ਉਹ ਤਾਂ ਸੇਫ ਨਹੀਂ ਹੈਗਾ ਰਸਤਾ ਜੀ ਸੇਫ ਰਸਤਾ ਇਹੀ ਸੀਗਾ ਇਹ ਉੱਧਾ ਟੁੱਟ ਗਿਆ ਜੀ ਪਾਣੀ ਆ ਗਿਆ ਸੜਕਾਂ ਦਾ ਵੀ ਬੁਰਾ ਹਾਲ ਹੈ ਤੇ ਸੁਰੱਖਿਆ ਦਾ ਵੀ ਸੁਰੱਖਿਆ ਦਾ ਵੀ ਬੁਰਾ ਹਾਲ ਹੈ ਠੀਕ ਹੈ ਜੀ ਤੇ ਜੇ 1 2 ਬਾਰਸ਼ਾਂ ਨਾਲ ਇਹ ਹਾਲ ਹੋ ਗਿਆ ਪੰਚ ਸਾਹਿਬ ਜੇ ਮੌਸਮ ਵਿਭਾਗ ਦੀ ਭਵਿੱਖਬਣੀ ਅਨੁਸਾਰ ਬਾਰਸ਼ਾਂ ਹੋਰ ਹੋਣੀਆਂ ਹਨ 1 2 ਭਾਰੀ ਬਾਰਸ਼ਾਂ ਹੋ ਗਈਆਂ ਤੇ ਫਿਰ ਹੋਰ ਨੁਕਸਾਨ ਹੋ ਸਕਦਾ ਜੀ ਪਿੰਡ ਵਾਲਿਆਂ ਲਈ ਕਿੰਨੀਆਂ ਮੁਸ਼ਕਲਾਂ ਕਿਉਂਕਿ ਪਿੰਡ ਵਾਲਿਆਂ ਦੀ ਮੁਸ਼ਕਲ ਤੁਸੀਂ ਦੇਖ ਹੀ ਲਈਆਂ ਜੀ ਹੈ ਹੀ ਨਹੀਂ ਕਿਤੇ ਪਾਸੇ ਜਾਣ ਕੋਈ ਤੁਸੀਂ ਵੀ ਆਏ ਤਾਂ ਤੁਸੀਂ ਦੇਖ ਲੈ ਜੀ ਮੰਗ ਅਪੀਲ ਕੀ ਹੈ ਸਰਕਾਰ ਮੰਗ ਦਾ ਪ੍ਰਸ਼ਾਸਨ ਤੋਂ ਇਹ ਹੀ ਅਪੀਲ ਕਰਦੇ ਆਂ ਜੀ ਛੇਤੀ ਛੇਤੀ ਜਿੰਨਾ ਇਹਨੂੰ ਛਾਤੀ ਬਣਾ ਸਕਦੇ ਆ ਉਹਦਾ ਅਸੀਂ ਬਹੁਤ ਧੰਨਵਾਦ ਕਰਦੇ ਆਂ ਜੀ ਛੇਤੀ ਛੇਤੀ ਬਣਾ ਦੇਣੇ ਬਾਕੀ ਸੜਕਾਂ ਦਾ ਵੀ ਨਿਰਮਾਣ ਹੋਣਾ ਜ਼ਰੂਰੀ ਹੈ ਬਾਕੀ ਇਹ ਤਾਂ ਨਿਰਮਾਣ ਚ ਚਲੋ ਹੋਣਾ ਹੈ ਪਹਿਲਾਂ ਇਹ ਪੈਲ ਦੇ ਅਧਾਰ ਤੇ ਇਹ ਕਰ ਦਣ ਜੀ ਉਹ ਤਾਂ ਚਲੋ ਹੋਈ ਜਾਊਗੀ ਹੌਲੀ ਹੌਲੀ ਪੈਲ ਦੇ ਅਧਾਰ ਤੇ ਇਹ ਜ਼ਰੂਰੀ ਸਾਨੂੰ ਕਰ ਦੋ ਸੁਰੱਖਿਆ ਦਾ ਵੀ ਜ਼ਰੂਰੀ ਹੈ ਜੀ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز